ਪੁਲਿਸ ਦੀ ਗੱਡੀ ਦੇ ਵਿੱਚੋਂ ਉਤਾਰੇ ਜਾ ਰਹੇ ਵੱਡੇ ਵੱਡੇ ਭਰੇ ਬੋਰੇ, ਤੁਹਾਨੂੰ ਦੱਸ ਦਈਏ ਕਿ ਕਿਸੇ ਮੱਕੀ ਜਾਂ ਕਣਕ ਦੇ ਨਹੀਂ, ਸਗੋਂ ਇਸ ਦੇ ਵਿੱਚ 90 ਕਿੱਲੋ ਜਿਹੜੇ ਹੈ ਪੁਲਿਸ ਨੂੰ ਡੋਡੇ ਬਰਾਮਦ ਹੋਏ ਹੈ। ਤੁਹਾਨੂੰ ਪੂਰੀ ਘਟਨਾ ਦੱਸ ਦਈਏ, ਇਸ ਡੋਡਿਆਂ ਦਾ ਪਰਚਾ ਵੀ ਇੱਕ ਜਿਹੜਾ ਏ ਉਹ ਮਰੇ ਹੋਏ ਬੰਦੇ ਤੇ ਦਰਜ ਕੀਤਾ ਗਿਆ ਏ। ਘਟਨਾ ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨ ਦੀ ਹੈ, ਜਿੱਥੇ ਪਿਛਲੇ ਦਿਨੀ ਇੱਕ ਜਿਹੜਾ ਏ ਟਰੱਕ ਸਬਜ਼ੀ ਦਾ ਭਰਿਆ ਪਲਟ ਗਿਆ ਸੀ, ਜਿਸ ਦੇ ਵਿੱਚ ਡਰਾਈਵਰ ਦੀ ਮੌਤ ਹੋ ਗਈ ਸੀ। ਜਦੋਂ ਪੁਲਿਸ ਨੇ ਪੂਰੀ ਇਸ ਟਰੱਕ ਦੀ ਛਾਨਬੀਨ ਕੀਤੀ ਤਾਂ ਇਸ ਟਰੱਕ ਦੇ ਵਿੱਚੋਂ 90 ਕਿੱਲੋ ਜਿਹੜੇ ਹੈ ਉਹ ਡੋਡੇ ਬਰਾਮਦ ਹੋਏ।
ਇਹ 13-14 ਦੀ ਦਰਮਿਆਨੀ ਰਾਤ ਫਾਜ਼ਿਲਕਾ ਸਾਈਡ ਤੋਂ ਕੈਂਟਰ ਆ ਰਿਹਾ ਸੀ। ਸਕੱਤਰ ਸਿੰਘ ਨਾਮ ਦਾ ਡਰਾਈਵਰ, ਜਿਹਦਾ ਬਾਅਦ ਚ ਪਤਾ ਲੱਗਾ, ਉਹ ਰਾਤ ਨੂੰ ਉਹ ਤੇਜ਼ ਰਫ਼ਤਾਰ ਨਾਲ ਆਇਆ ਤੇ ਜਿਹੜਾ ਆਰਮੀ ਦਾ ਜਿਹੜੇ ਉੱਥੇ ਬਣੇ ਹੋਏ ਆ ਜਗ੍ਹਾ ਤਕੋਨੀ ਫਾਜ਼ਿਲਕਾ, ਜਿੱਥੋਂ ਹੁਸੈਨੀਵਾਲ ਰੋਡ ਦੇ, ਉਹ ਸਿੱਧਾ ਉਹਨੇ ਰਫ ਡਰਾਈਵਿੰਗ ਕਰਦੇ ਹੋਏ ਗੱਡੀ ਉਹਦੇ ਵਿੱਚ ਮਾਰੀ। ਗੱਡੀ ਦੀਆਂ ਪੱਟੀਆਂ ਵੱਜੀਆਂ, ਡਰਾਈਵਰ ਹੇਠਾਂ ਆ ਗਿਆ, ਸੱਟਾਂ ਲੱਗੀਆਂ। ਉਹਨੂੰ ਐਂਬੂਲੈਂਸ ਵਾਲੇ ਇੱਥੇ ਫਿਰੋਜ਼ਪੁਰ ਸਿਵਲ ਹਸਪਤਾਲ, ਇੱਥੋਂ ਦਾ ਰੈਫਰ ਕਰਤਾ ਫਰੀਦਕੋਟ ਮੈਡੀਕਲ ਕਾਲਜ। ਉਹਦੀ ਬਾਅਦ ਚ ਮੌਤ ਹੋ ਗਈ। ਜਦੋਂ FIR ਦਰਜ ਕਰਕੇ ਅਸੀਂ ਵਿਨੋਦ ਕੁਮਾਰ ਨੇ ਗੱਡੀ ਦੀ ਸਰਚ ਕੀਤੀ, ਸਬਜ਼ੀ ਵਗੈਰਾ ਉਹਦੇ ਵਿੱਚ ਕਾਫੀ ਲੋਡ ਸੀ, ਉਹਦੇ ਵਿੱਚੋਂ ਚਾਰ ਮਤਲਬ ਗੱਟੂ ਡੋਡਾ ਪੋਸਤ ਮਿਲਿਆ। 90 ਕਿੱਲੋ ਟੋਟਲ ਹੈ, ਚਾਰ ਗੱਟੂ ਦਾ ਵਜ਼ਨ ਹੈ, 90 ਕਿੱਲੋ ਪੋਸਤ ਰਿਕਵਰ ਹੋ ਗਿਆ। ਮੁਕੱਦਮਾ ਨੰਬਰ 38 ਅਸੀਂ ਥਾਣਾ ਸਦਰ ਫਿਰੋਜ਼ਪੁਰ।
ਕਿਹਦੇ ਤੇ ਕੀਤਾ, ਕਿੱਥੋਂ ਦਾ ਰਹਿਣ ਵਾਲਾ?
ਸਕੱਤਰ ਸਿੰਘ ਜਿਹੜਾ ਸਾਡਾ ਬਲਵਿੰਦਰ ਸਿੰਘ ਅਜਨਾਲਾ ਦਾ ਰਹਿਣ ਵਾਲਾ, ਇਕੱਲਾ ਡਰਾਈਵਰ ਸੀ, ਉਹਦੇ ਡੈਥ ਹੋ ਗਈ ਹੈ। ਹਾਂਜੀ। ਉਹਦੇ ਉੱਪਰ ਮੁਕੱਦਮਾ ਦਰਜ ਕੀਤਾ। ਠੀਕ। ਫਿਲਹਾਲ ਇਨਵੈਸਟੀਗੇਸ਼ਨ ਜਾਰੀ ਹੈ।